ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ ਤਾਂ ਸਿੱਖ ਜਗਤ ਹੈ ਜਿਹੜਾ, ਗੁਰੂ ਦਾ ਸਿੱਖ ਹੈ, ਜਿਹਦੇ ਸਿਰ ਤੇ ਦਸਤਾਰ ਹੈ, ਦਮਾਲਾ ਹੈ, ਜਿਹੜਾ ਇਹ ਗੁਰੂਆਂ ਦੀ ਬਣਾਈ ਹੋਈ ਪੈਂਤੀ ਊੜੇ ਤੋਂ ਲੈ ਕੇ ੜਾੜੇ ਤੱਕ ਬੋਲਣ ਦੀ ਸ਼ਬਦਾਵਲੀ ਜਿਹੜੀ ਉਹਦੇ ਵਿੱਚ ਹੈ, ਉਹ ਜਾ ਕੇ ਉੱਥੇ ਭਾਵਨਾ ਨਾਲ ਪਹੁੰਚਦਾ ਹੈ, ਲੰਗਰ ਵੀ ਲੈ ਕੇ ਜਾਂਦਾ। ਜਿੱਥੇ ਲੋਕਾਂ ਨੂੰ ਆਪਣੀ ਜਾਨ ਦਾ ਖੌਫ ਹੁੰਦਾ ਹੈ ਵੀ ਸਾਡੀ ਜਾਨ ਨੂੰ ਖੌਫ ਹੈਗਾ, ਉਹ ਬੜੇ ਮਾੜੇ ਤਰਾਸਦੀ ਦੇ ਵਿੱਚੋਂ ਗੁਜ਼ਰ ਰਹੇ ਹੁੰਦੇ ਨੇ, ਉੱਥੇ ਵੀ ਸਿੱਖ ਪਹੁੰਚ ਕੇ ਤੇ ਲੰਗਰ ਪੇਸ਼ ਕਰਦੇ ਹਨ, ਲੰਗਰ ਲਾਉਂਦੇ ਹਨ। ਇਸੇ ਕੜੀ ਦੇ ਵਿੱਚ ਜੌੜਾ ਸਾਹਿਬ ਨੇ ਬੜੀ ਹਿੰਮਤ ਕੀਤੀ ਹੈ। ਇਹਨਾਂ ਦਾ ਬੜਾ ਮਾਣ ਸਨਮਾਨ ਹੈ ਨਿਹਾਲ ਸਿੰਘ ਵਾਲਾ ਦੇ ਵਿੱਚ, ਤੇ ਇਹਨਾਂ ਨੇ ਅੱਜ ਲੰਗਰ ਲਾਇਆ। ਗੁਰੂ ਮਹਾਰਾਜ ਅੱਗੇ ਅਰਦਾਸ ਹੈ, ਸੱਚੇ ਪਾਤਸ਼ਾਹ, ਸਾਚੇ ਮੇਰੇ ਸਾਹਿਬਾ ਕਿਆ ਨਹੀਂ ਘਰ ਤੇਰੈ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਸੋ ਸਾਰੀਆਂ ਹੀ ਭਾਵਨਾਵਾਂ ਨੂੰ ਮੁੱਖ ਰੱਖ ਕੇ ਇਹਨਾਂ ਨੇ ਲੰਗਰ ਲਾਇਆ ਤੇ ਗੁਰੂ ਮਹਾਰਾਜ ਇਹਨਾਂ ਦੀ ਜਿਹੜੀ ਘਾਲ ਹੈ, ਸੇਵਾ ਹੈ, ਉਹ ਥਾਏ ਪਾਉਣਗੇ। ਬਹੁਤ ਬਹੁਤ ਧੰਨਵਾਦ ਜੀ। ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸਿੱਖ ਹਨ ਜਿਹੜੇ, ਇਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹ ਸਾਡੇ ਮਨ ਦੇ ਵਿੱਚ ਭਾਵਨਾਵਾਂ ਹੁੰਦੀਆਂ ਨੇ, ਮਨ ਦੇ ਵਿੱਚ ਸ਼ਰਧਾ ਹੁੰਦੀ ਹੈ। ਜੌੜਾ ਸਾਹਿਬ, ਸਰਦਾਰ ਇਕਬਾਲ ਸਿੰਘ ਜੀ ਜੌੜਾ, ਇਹ ਨਿਹਾਲ ਸਿੰਘ ਵਾਲਾ ਦੇ ਬੜੇ ਮਾਇਨਾਜ਼ ਸ਼ਖਸੀਅਤ ਹਨ। ਇਹਨਾਂ ਦੇ ਪਿਤਾ ਜੀ, ਉਹਨਾਂ ਦਾ ਵੀ ਬਹੁਤ ਜ਼ਿਆਦਾ ਇੱਥੇ ਪਿਆਰ ਸੀਗਾ, ਸਤਿਕਾਰ ਸੀਗਾ। ਜਿੱਥੇ ਇੱਕ ਅੱਛੇ ਸਮਾਜ ਸੇਵਕ ਹਨ, ਅੱਛੇ ਡਾਕਟਰ ਹਨ, ਉਹਦੇ ਨਾਲ ਨਾਲ ਇਹ ਇੱਕ ਸ਼ਰਧਾਲੂ ਵੀ ਹਨ। ਇਹਨਾਂ ਨੇ ਬੜੀ ਪ੍ਰੇਰਨਾ ਤੇ ਉੱਦਮ ਕੀਤਾ ਹੈ। ਪਿਤਾ ਜੀ ਦੇ ਜਨਮ ਦਿਨ ਤੇ ਜਿਹੜਾ ਲੰਗਰ ਲਾਇਆ ਹੈ, ਅਸੀਂ ਸਾਰਿਆਂ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਦੇ ਅੱਗੇ ਕਿ ਇਹਨਾਂ ਨੂੰ ਇਸੇ ਤਰ੍ਹਾਂ ਹੀ ਸ਼ਰਧਾ ਤੇ ਭਾਵਨਾ ਬਖਸ਼ਿਸ਼ ਕਰੀ ਰੱਖੀਂ, ਤਾਂ ਜੋ ਇਹ ਹਰ ਸਾਲ ਇਸ ਦਿਨ ਤੇ ਲੰਗਰ ਲਾ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਸਾਰਿਆਂ ਤੋਂ ਪਹਿਲਾਂ ਜੀ ਸਾਰੇ ਸੰਗਤਾਂ ਤੇ ਆਇਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਤੇ ਨਵੇਂ ਸਾਲ ਦੀ ਆਮਦ ਦੇ ਉੱਤੇ ਅਸੀਂ ਜੋ ਕਿ ਇੱਕ ਮਤਲਬ ਕੋਸ਼ਿਸ਼ ਕਰਦੇ ਹਾਂ ਕਿ ਸੇਵਾ ਭਾਵਨਾ ਦੇ ਤਹਿਤ ਲੰਗਰ ਲਾਇਆ ਜਾਵੇ। ਨਾਲ ਦੀ ਨਾਲ ਮੇਰੇ ਫਾਦਰ ਸਾਹਿਬ ਦਾ ਇਹਨਾਂ ਮਹੀਨਿਆਂ ਦੇ ਵਿੱਚ ਜਨਮ ਦਿਨ ਹੁੰਦਾ ਹੈ, ਤਾਂ ਕਰਕੇ ਉਹਨਾਂ ਨੂੰ ਵੀ ਯਾਦ ਕੀਤਾ ਜਾਂਦਾ ਹੈ। ਤੇ ਇਸ ਕਰਕੇ ਵੀ ਸਾਡੀ ਕੋਸ਼ਿਸ਼ ਇਹ ਹੁੰਦੀ ਹੈਗੀ ਵੀ ਕੰਮ ਦੇ ਨਾਲ ਨਾਲ ਕੁਝ ਸੇਵਾ ਭਾਵਨਾ ਕੀਤੀ ਜਾਵੇ। ਉਚੇਚੇ ਤੌਰ ਤੇ ਪਹੁੰਚੇ ਹੋਏ ਸਾਡੇ ਇਲਾਕੇ ਦੇ SHO Sardar Puran Singh ji ਬਹੁਤ ਹੀ ਇਮਾਨਦਾਰ ਤੇ ਬਹੁਤ ਹੀ ਨੇਕ ਦਿਲ ਇਨਸਾਨ ਨੇ, ਜਿਨ੍ਹਾਂ ਦਾ ਇੱਥੇ ਆਉਣ ਦੇ ਉਹਨਾਂ ਸਾਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਹਾਂਜੀ, ਸਭ ਤੋਂ ਪਹਿਲਾਂ ਮੈਂ ਨਿਹਾਲ ਸਿੰਘ ਵਾਲਾ ਦੇ ਇਲਾਕਾ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਜਿਸ ਤਰ੍ਹਾਂ ਕਿ ਸਾਡੇ ਚਾਚਾ ਜੀ ਡਾਕਟਰ ਰਣਜੀਤ ਸਿੰਘ ਜੌੜਾ ਜੀ ਦਾ ਜਿਹੜਾ ਬਰਥਡੇ ਹੈਗਾ, ਉਹ ਇਸੇ ਮਹੀਨੇ ਵਿੱਚ ਹੁੰਦਾ। ਤੇ ਜਿਵੇਂ ਕਿ ਉਹਨਾਂ ਵੱਲੋਂ ਆਪਣੀ ਸਾਰੀ ਉਮਰ ਇਸ ਇਲਾਕਾ ਨਿਵਾਸੀਆਂ ਨੂੰ ਆਪਣੀਆਂ ਸੇਵਾਵਾਂ ਦਿੱਤੀਆਂ ਗਈਆਂ, ਉਸੇ ਤਰ੍ਹਾਂ ਹੀ ਸਾਡਾ ਛੋਟਾ ਵੀਰ ਡਾਕਟਰ ਇਕਬਾਲ ਸਿੰਘ ਜੌੜਾ ਜੋ ਕਿ ਆਪਣੀਆਂ ਸੇਵਾਵਾਂ ਇਸ ਇਲਾਕੇ ਨੂੰ ਦੇ ਰਹੇ ਨੇ।
ਤੇ ਉਹਨਾਂ ਨੇ ਸਾਡੇ ਚਾਚਾ ਜੀ ਦੀ ਯਾਦ ਦੇ ਵਿੱਚ ਪਲੱਸ ਨਵੇਂ ਸਾਲ ਦੇ ਇਸ ਸ਼ੁਭ ਦਿਹਾੜੇ ਦੇ ਉੱਤੇ ਉਹ ਹਰ ਸਾਲ ਜਿਹੜਾ ਹੈਗਾ ਉਹ ਇੱਥੇ ਲੰਗਰ ਲਗਾਉਂਦੇ ਨੇ ਤੇ ਇਹ ਇੱਕ ਬਹੁਤ ਵਧੀਆ ਉਦਮ ਆ ਜਿਹੜਾ ਕਿ ਉਹ ਕਰਦੇ ਨੇ। ਤੇ ਸਾਡੇ ਨਾਲ ਇਸ ਬਹਾਨੇ ਇੱਕ ਤਾਂ ਨਵੇਂ ਸਾਲ ਦਾ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਹੋ ਜਾਂਦੀਆਂ ਨੇ ਤੇ ਨਾਲ ਹੀ ਨਾਲ ਸਾਡੇ ਚਾਚਾ ਜੀ ਨੂੰ ਵੀ ਯਾਦ ਕੀਤਾ ਜਾਂਦਾ, ਕਿਉਂਕਿ ਉਹਨਾਂ ਦਾ ਇਸੇ ਮੰਥ ਦੇ ਵਿੱਚ ਬਰਥਡੇ ਹੁੰਦਾ। ਤੇ ਇਸ ਕਰਕੇ ਮੈਂ ਇਹਨਾਂ ਨੂੰ ਬਹੁਤ-ਬਹੁਤ ਇਹਨਾਂ ਨੂੰ ਵਧਾਈਆਂ ਦਿੰਦਾ ਜੀ ਨਵੇਂ ਸਾਲ ਦੀਆਂ, ਇਹਨਾਂ ਨੂੰ ਬਹੁਤ ਵਧਾਈਆਂ, ਇਹਨਾਂ ਦੇ ਸਟਾਫ ਨੂੰ, ਤੇ ਮੈਂ Jvs times ਨੂੰ ਵੀ ਬਹੁਤ-ਬਹੁਤ ਵਧਾਈਆਂ ਦਿੰਦਾ ਨਵੇਂ ਸਾਲ ਦੀਆਂ। ਤੇ ਬਾਕੀ ਜਿਹੜਾ ਇਹਨਾਂ ਦਾ ਉਦਮ ਹੈਗਾ ਇਹ ਬਹੁਤ ਅੱਛਾ ਹੈਗਾ, ਕਿਉਂਕਿ ਸਾਨੂੰ ਨਵੇਂ ਸਾਲ ਦੇ ਉੱਤੇ ਲੰਗਰ ਲਗਾਉਣ ਦਾ ਤੇ ਪਲੱਸ ਸਾਡੇ ਚਾਚਾ ਜੀ ਨੂੰ ਯਾਦ ਕਰਨ ਦਾ ਜੀ। Thank.